ਇਮੋਸ਼ਨਲ ਹੋ ਗਏ ਸੀ ਬਹੁਤ ਜੱਜ ਸਾਹਿਬ, ਕਿਉਂਕਿ ਫਾਂਸੀ ਸਜ਼ਾ ਦੇਣੀ ਸੌਖੀ ਨਹੀਂ, ਬਹੁਤ ਇਮੋਸ਼ਨਲ ਸੀ।
ਜੱਜ ਸਾਹਿਬ ਆਪ ਵੀ ਇਮੋਸ਼ਨਲ ਹੋ ਗਏ ਸੀ? ਅੱਛਾ,
ਫਾਂਸੀ ਦੇਣੀ, ਸਜ਼ਾ ਦੇਣੀ ਸੌਖੀ ਨਹੀਂ ਹੁੰਦੀ। ਨਿਭ ਤੋੜੀ ਫਾਂਸੀ ਸਜ਼ਾ ਦਿੱਤੀ, ਜੋ 302 ਚ ਉਹਨਾਂ ਨੇ ਕਿਹਾ to be hang till death. ਮੈਂ ਪਹਿਲੀ ਵਾਰ ਲਾਈਫ ਦੇ ਵਿੱਚ ਇਮੋਸ਼ਨਲ ਹੋਇਆ, ਪਹਿਲੀ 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 ਵਾਰ ਇਮੋਸ਼ਨਲ।
ਪਹਿਲੀ ਵਾਰ 33 ਸਾਲ ਦੇ ਕਰੀਅਰ ਪਹਿਲੀ ਵਾਰ। ਤਾਂ 2.5 ਸਾਲ ਦੀ ਮਾਸੂਮ Dilroz ਦਾ ਇਸ ਤਰ੍ਹਾਂ ਕਤਲ ਕੀਤਾ ਗਿਆ ਕਿ ਦੇਖ ਸੁਣ ਕੇ ਰੌਂਗਟੇ ਖੜੇ ਹੋ ਜਾਣ। ਅੱਜ ਉਸ ਮਾਮਲੇ ਦੇ ਵਿੱਚ ਮੁਲਜ਼ਮ ਨੀਲਮ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਈ ਹੈ, ਲੋਕਾਂ ਨੇ ਵੀ ਅੱਖਾਂ ਭਰੀਆਂ ਔਰ ਜਦੋਂ ਤੁਹਾਨੂੰ ਧੰਨਵਾਦ ਕਰਦੇ ਨੇ ਹੇਠਾਂ ਝੁੱਕ ਕੇ ਉਹਦੇ ਫਾਦਰ Dilroz ਦੇ, ਤੁਸੀਂ ਗਲ ਨਾਲ ਲਾਉਂਦੇ ਹੋ ਉਹਨਾਂ ਨੂੰ ਚੱਕ।
ਅੱਜ ਸਾਰੀ ਕਚਹਿਰੀ ਰੋ ਪਈ, ਸਾਰੀ ਕਚਹਿਰੀ।
ਕਚਹਿਰੀ ਰੋਪੀ ਸਾਰੀ।
ਨੀਂਦ ਨਹੀਂ ਸੀ ਆ ਰਹੀ ਟ੍ਰਾਇਲ ਦੇ ਵਿੱਚ, ਸੱਚੀ ਗੱਲ ਦੱਸਾਂ ਮੈਂ, ਨੀਂਦ ਨਹੀਂ ਆਈ ਹੈਗੀ।
ਤੁਹਾਨੂੰ
ਕੱਲ੍ਹ ਵੀ ਨੀਂਦ ਨਹੀਂ ਆਈ, ਰਾਤ ਨੂੰ ਵੀ ਸੋਚਿਆ ਕੀ ਕਰਨਾ ਕੀ ਨਹੀਂ ਕਰਨਾ। ਬੜੀ ਸਟੱਬੌਰਨ ਲੇਡੀ ਸੀ। ਦੇਖੋ, ਉਹਦੇ ਅੱਜ ਵੀ ਉਹਦੇ ਨਾ ਦਿਮਾਗ ਤੇ ਕੋਈ ਸ਼ਿਕਨ ਨਹੀਂ ਸੀਗੀ ਕਿ ਮੈਂ ਕੋਈ ਗਲਤ ਕੰਮ ਕੀਤਾ।
ਦੱਸਿਆ ਜਾਂਦਾ ਕਿ ਜਿਹੜੀ ਉਹ ਲੇਡੀ ਹੈ, ਜਿਹੜੀ ਨੀਲਮ ਜਿਹਨੂੰ ਸਜ਼ਾ ਹੋਈ ਹੈ, ਬੇਹੱਦ ਬਦਤਮੀਜ਼ ਕਿਸਮ ਦੀ, ਸਨਕੀ ਕਿਸਮ ਦੀ ਲੇਡੀ ਕਿਹਾ ਜਾਂਦਾ ਕਿ ਉਹ ਮਤਲਬ ਪੱਤਰਕਾਰਾਂ ਦੇ ਨਾਲ ਵੀ ਪੁੱਠਾ ਜਿਵੇਂ ਬੋਲ ਦੇਣਾ, ਕੋਈ ਉਸਨੂੰ ਮਲਾਲ ਨਾਮ ਦੀ ਤਾਂ ਕਹਿੰਦੇ ਚੀਜ਼ ਹੀ ਨਹੀਂ ਸੀ ਕੋਈ।
ਉਹਦੇ ਦਿਮਾਗ ਦੇ ਵਿੱਚ ਕੋਈ ਭੂਤ ਸਵਾਰ ਸੀਗਾ, ਜਿਵੇਂ ਉਹਨੇ ਕੋਈ ਐਕਟ ਕੀਤਾ, ਉਹਨੂੰ ਕੋਈ ਰਿਮੋਰਸ ਨਹੀਂ ਸੀਗਾ ਕਿ ਮੈਂ ਮਰਡਰ ਕਰਤਾ ਤੇ ਮੈਨੂੰ ਇਹਦਾ ਕੋਈ ਦੁੱਖ ਹੋਇਆ। ਇਸ ਕੇਸ ਦੇ ਵਿੱਚ ਮੈਂ ਜਦੋਂ ਦਿਮਾਗ ਲਗਾਇਆ ਤਾਂ ਮੈਨੂੰ ਲੱਗਿਆ ਕਿ ਸਾਡਾ ਬਹੁਤ ਵੱਡਾ ਫੇਲੀਅਰ ਪੋਲੀਟੀਕਲ ਸਿਸਟਮ ਕਰਕੇ 2.5 ਸਾਲ ਦੇ ਵਿੱਚ ਜਾ ਕੇ ਉਹਨੂੰ ਕੋਈ ਸਤਿ ਸ਼੍ਰੀ ਅਕਾਲ ਬੁਲਾਉਣੀ ਪਈ। ਔਰ ਅੱਜ ਜਦੋਂ ਫੈਸਲਾ ਹੋਇਆ, ਮੈਂ ਬੜਾ ਹੈਰਾਨ ਰਹਿ ਗਿਆ ਕਿ ਪੋਲੀਟੀਸ਼ੀਅਨਾਂ ਦਾ ਉੱਥੇ ਤਾਂਤਾ ਲੱਗਿਆ ਹੋਇਆ ਸੀ ਆਪਣੀ ਫੋਟੋ ਖਿਚਾਉਣ ਵਾਸਤੇ। ਮੈਂ ਇਹ ਗੱਲ ਨਾ ਕਦੀ ਕਿਸੇ ਨਾਲ ਸ਼ੇਅਰ ਨਹੀਂ ਸੀ ਕੀਤੀ। ਅਨੋਨਿਮਸ ਕਾਲਸ ਮੈਨੂੰ 2-3 ਵਾਰ ਆਈਆਂ, ਪਰ ਮੈਂ ਇਗਨੋਰ ਹੀ ਕੀਤੀਆਂ ਹੈਗੀਆਂ।
ਕੀ ਕਿਹਾ ਕੀ ਜਾਂਦਾ ਸੀ?
ਕਿਹਾ ਤਾਂ ਇਹਨਾਂ ਨੇ ਕੀ ਹੋਣਾ ਸੀ, ਆਹੀ ਕੀ ਕੇਸ ਕਾਹਨੂੰ ਕਰੀ ਜਾਂਦੇ, ਛੱਡ ਦਿਓ ਇਹਨੂੰ। ਉਹ ਧੰਨ ਆ ਮਾਂ ਜਿਹਨੇ ਕਿ ਇੰਨਾ ਕੁਝ ਹੋਣ ਤੇ ਦੁਬਾਰਾ ਖੜੀ ਹੋਈ ਹੈ।
ਥੋੜਾ ਜਿਹਾ ਜੇ ਚਲੋ ਅੱਜ ਇਹ ਅੰਜਾਮ ਤੱਕ ਕੇਸ ਪਹੁੰਚਿਆ, ਮੈਨੂੰ ਇੱਕ ਚੀਜ਼ ਇਹ ਵੀ ਦੱਸੋ, ਇੱਕ ਇਹ ਇਸ ਚੀਜ਼ ਦੀ ਬਹੁਤ ਕਿਉਰਿਓਸਿਟੀ ਹੈ, ਜਿਹੜੀ ਇਹ ਅਕਿਊਜ਼ਡ ਸੀਗੀ ਨੀਲਮ, ਜਿਹਨੇ ਇਹ ਪਾਪ ਕੀਤਾ ਜਾਂ ਕਹਿ ਲਓ ਬਹੁਤ ਵੱਡਾ ਇਹ ਕ੍ਰਾਈਮ ਕੀਤਾ, ਇਹਦੇ ਨਾਲ ਤੁਹਾਡਾ ਇੰਟਰੈਕਸ਼ਨ ਜਿਹੜੇ ਪਲ ਹੋਏ ਨੇ ਉਹ ਥੋੜਾ ਜਿਹਾ ਬਿਆਨ ਕਰੋ।
ਸਾਰੀ ਤਕਰੀਬਨ ਆਲਮੋਸਟ ਸਾਰੇ ਤਰੀਕਾ ਤੇ ਮੈਂ ਦੇਖਦਾ ਰਿਹਾ।
ਹੂੰ
ਆਮ ਤੌਰ ਤੇ ਜਿਹੜਾ ਦੋਸ਼ੀ ਹੁੰਦਾ ਨਾ, ਉਹ ਕਦੀ ਅੱਖ 'ਚ ਅੱਖ ਮਿਲਾ ਕੇ ਨਹੀਂ ਦੇਖਦਾ ਉਹਨੂੰ, ਕਿਉਂਕਿ ਥੋੜਾ ਹੁੰਦਾ ਕਿ ਮੇਰੇ ਆਪੋਜ਼ਿਟ ਲਾਇਰ ਹੈਗੇ ਆ, ਥੋੜੀ ਸ਼ਰਮ ਹੀ ਹੁੰਦੀ ਹੈ, ਥੋੜੀ ਹਿਆ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਮੇਰੇ ਖਿਲਾਫ ਇਹਨੇ ਅਗਰ ਬੋਲ ਲੜਨਾ ਹੈਗਾ ਤਾਂ ਉਹਦੀ ਕੋਈ ਇੰਡੀਪੈਂਡੈਂਸ ਹੁੰਦੀ ਹੈ।
ਹੂੰ ਹੂੰ
ਲੇਕਿਨ ਜਦੋਂ ਅਸੀਂ ਐਵੀਡੈਂਸ ਕਰਾਉਂਦੇ ਹੁੰਦੇ ਸੀਗੇ ਤਾਂ ਅਸੀਂ ਜਿਵੇਂ ਸਾਈਡ ਤੇ ਖੜੀ ਹੁੰਦੀ ਸੀਗੀ, ਇਹਦੀ ਹਮੇਸ਼ਾ ਜਿਹੜੀ ਅੱਖ ਹੈਗੀ ਹੈ ਨਾ, ਉਹ ਖੜੀ ਹੁੰਦੀ ਤੇ ਸਾਡੇ ਅੱਖ 'ਚ ਅੱਖ ਪਾ ਕੇ ਦੇਖਦੀ ਹੁੰਦੀ ਸੀਗੀ।
ਅੱਛਾ ਅੱਛਾ।
ਔਰ ਮੈंने ਕਈ ਵਾਰੀ ਸਰਕਾਰੀ ਵਕੀਲ ਸਾਡੇ ਬੀਡੀ ਗੁਪਤਾ ਜੀ ਨੇ, ਜਿਹੜਾ ਮੇਰੇ ਨਾਲ ਟਰਾਇਲ ਕੀਤਾ ਸੀ, ਇਕੱਠਿਆਂ ਨੇ ਕੀਤਾ, ਉਹਨਾਂ ਨੇ ਵੀ ਗੱਲ ਕਰਨੀ ਕਿ ਦੇਖ ਯਾਰ, ਇਹਨੂੰ ਕੋਈ ਇਸ ਚੀਜ਼ ਦੇ ਕੋਈ ਮਤਲਬ ਰਿਮੋਰਸ ਨਹੀਂ ਹੈਗਾ, ਕੋਈ ਇਹ ਨਹੀਂ ਹੈਗਾ ਕਿ ਮੈਂ ਗਲਤ ਕੰਮ ਕੀਤਾ। ਸਾਡੇ ਦਿਮਾਗ 'ਚ ਆਮ ਤੌਰ ਤੇ ਆਉਂਦੀ ਸੀ।
ਅੱਛਾ, ਅੱਖਾਂ 'ਚ ਅੱਖਾਂ ਪਾ ਕੇ, ਕੋਈ ਸ਼ਰਮ ਨਹੀਂ, ਕੋਈ ਅੱਖ ਨੀਵੀਂ ਨਹੀਂ, ਬਿਲਕੁਲ ਅੱਖ 'ਚ ਅੱਖ ਪਾ ਕੇ।
ਨਾ, ਕੋਈ ਸ਼ਰਮ ਨਹੀਂ ਜੀ, ਅੱਖ 'ਚ ਅੱਖ ਪਾ ਕੇ ਦੇਖਦੀ ਸੀਗੀ ਕਿ ਪਤਾ ਨਹੀਂ ਕੀ ਕਰਨਾ ਹੈਗਾ।
ਹੂੰ ਹੂੰ
ਲੇਕਿਨ ਅਲਟੀਮੇਟਲੀ ਇਹ ਚੀਜ਼ਾਂ ਨੋਟ ਹੁੰਦੀਆਂ ਨੇ ਕੋਰਟ 'ਚ।
ਹੂੰ ਹੂੰ
ਕੋਰਟ ਨਾ ਹਮੇਸ਼ਾ ਰਿਲੀਫ ਉਹਨੂੰ ਦਿੰਦੀ ਹੈਗੀ ਹੈ ਜਿਹੜਾ ਕੋਰਟ ਦੇ ਅੱਗੇ ਝੁਕਦਾ ਹੈਗਾ ਵਾ ਔਰ ਜਸਟਿਸ ਭਾਲਦਾ।
ਹੂੰ
ਲੇਕਿਨ ਕੋਈ ਜਸਟਿਸ ਧੱਕੇ ਨਾਲ ਲੈਣ ਨੂੰ ਫਿਰ ਨਾ ਉਹ ਜਸਟਿਸ ਨਹੀਂ ਮਿਲਦਾ ਹੈਗਾ।
ਹੂੰ ਹੂੰ
ਅੱਜ ਸਾਡੇ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਵਿੱਚ, I am proud of my Indian judicial system. ਮੈਂ ਪ੍ਰਾਊਡ ਕਰਦਾ ਆਪਣੇ ਨੂੰ ਫੀਲ ਕਿ ਸਾਡੇ ਇੰਨੇ ਅੱਛੇ ਜੱਜੀ ਸਾਡੇ ਬੈਠੇ ਆ। ਮੇਰੇ 33 ਸਾਲ ਦੇ ਕੈਰੀਅਰ ਦੇ ਵਿੱਚ, 33 ਸਾਲ ਹੋ ਗਏ ਪ੍ਰੈਕਟਿਸ ਦੇ ਵਿੱਚ, ਐਂਡ I have seen ਕਿ ਜੱਜਿਸ ਜਿਹੜੇ ਆ ਨਾ, they are improving, better ਹੋ ਰਹੇ ਆ। ਔਰ ਇਦਾਂ ਦਾ ਵਰਡਿਕਟ ਦੇ ਕੇ ਜੁਡੀਸ਼ੀਅਲ ਆਫਸਰਸ ਨੇ ਸੁਸਾਇਟੀ 'ਚ ਬੜਾ ਕਲੀਅਰ ਮੈਸੇਜ ਦਿੱਤਾ ਹੈ ਕਿ ਭਾਈ ਜੇ ਕੋਈ ਜੁਰਮ ਕਰੂਗਾ ਤੇ ਉਹ ਸਜ਼ਾ ਦਾ ਭਾਗੀਦਾਰ ਬਣੂਗਾ ਹੀ ਬਣੂਗਾ। ਅੱਜ ਜਦੋਂ ਜੱਜ ਸਾਹਿਬ ਨੇ ਪੈਨ ਦੀ ਨਿੱਬ ਤੋੜੀ, ਕਿਉਂਕਿ ਸਾਡੇ ਫਾਂਸੀ ਜੋ ਸਜ਼ਾ ਕਰਦੇ ਆ ਉਹ
ਹੂੰ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਘੁੰਮਣ ਸਾਹਿਬ, ਮੈਂ ਉਸ ਸਵਾਲ 'ਤੇ ਆ ਹੀ ਰਿਹਾ ਸੀ, ਜਦੋਂ ਡੈਥ ਸੈਂਟੈਂਸ ਦਿੱਤਾ ਜਾਂਦਾ ਉਸ ਤੋਂ ਬਾਅਦ ਨਿੱਬ ਤੋੜੀ ਜਾਂਦੀ ਹੈ, ਥੋੜ੍ਹਾ ਜਿਹਾ ਉਹ ਵੀ ਦੱਸੋ ਕਿ ਉਹ ਪਲ ਕਿਵੇਂ ਸੀ, ਇਹਦਾ ਲੌਜਿਕ ਸਾਰਾ ਕੀ ਹੈ?
ਇਨਫੈਕਟ ਜਿਹੜੇ ਨਿੱਬ ਤੋੜੀ ਨਾ, ਉਹਦਾ ਬਹੁਤ ਵੱਡਾ ਰੀਜ਼ਨ ਹੈ, ਉਹਦੀ ਹਿਸਟਰੀ ਹੈ।
ਹੂੰ
ਨਿੱਬ ਤੋੜਨ ਦਾ ਮਤਲਬ ਹੁੰਦਾ ਹੈ ਕਿ ਇਹ ਬੰਦੇ ਦੀ ਲਾਈਫ ਜਿਹੜੀ ਹੈ, ਮੈਂ I brought it to an end, ਔਰ ਮੈਨੂੰ ਅੱਗੋਂ ਦੁਬਾਰਾ ਕੋਈ ਇਦਾਂ ਦਾ ਆਰਡਰ ਨਾ ਕਰਨਾ ਪਵੇ ਤੇ ਨਾ ਹੀ ਕੋਈ ਇਦਾਂ ਦਾ ਜੁਰਮ ਕਰੇ ਜਿਹਦੇ ਕਰਕੇ ਦੁਬਾਰਾ ਪੈਨ ਦੀ ਨਿੱਬ ਤੋੜੀ ਜਾਵੇ, ਔਰ ਤਾਂ ਕਿ ਉਹ ਯੂਜ਼ਲੈਸ ਹੋ ਗਿਆ, ਉਹਦੇ ਨਾਲ ਲਾਈਫ ਉਹਦੀ ਖਤਮ ਹੋ ਗਈ।
ਤੋੜਨੀ ਪਵੇ। ਹੂੰ ਹੂੰ ਹੂੰ
ਇੱਕ ਮੈਸੇਜ ਹੈ ਸੁਸਾਇਟੀ ਦੇ ਵਿੱਚ ਕਿ ਭਾਈ ਜੇ ਆਪਾਂ ਅਗਰ ਕੋਈ ਵੀ ਜੁਰਮ ਕਰਦੇ ਹਾਂ ਤਾਂ ਉਹਦਾ ਫੈਸਲਾ ਜਿਹੜਾ ਹੈਗਾ, ਧਰਤੀ ਤੇ ਕੀਤਾ ਜੁਰਮ ਦਾ ਫੈਸਲਾ ਇੱਥੇ ਹੋਣਾ, ਜੇ ਲੁਕੋਗੇ ਤਾਂ ਉੱਪਰ ਜਾ ਕੇ ਦੇਖੋਗੇ।
ਹੂੰ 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 ਹੂੰ
ਲੇਕਿਨ ਨਿੱਬ ਤੋੜ ਕੇ ਤੁਹਾਡੀ ਲਾਈਫ ਅੱਜ ਮੈਂ ਖਤਮ ਕਰਤੀ ਹੈ ਤੇ ਇਹ ਪੈਨ ਦੁਬਾਰਾ ਹੁਣ ਅੱਗੇ ਇਨਸਾਫ ਜਿਹੜੇ ਵਾਸਤੇ ਨਹੀਂ ਵਰਤਿਆ ਜਾਊਗਾ।
ਹੂੰ ਆਖਰੀ ਜਿਹੜੇ ਜਦੋਂ ਫੈਸਲਾ ਸੁਣਾਇਆ ਜੱਜ ਸਾਹਿਬ ਨੇ, ਜਿਹੜੀ ਉਹ ਆਖਰੀ ਜਿਹੜੀ ਅਖੀਰ ਤੇ ਉਹ ਲਾਈਨ ਨਿੱਬ ਤੋੜਨ ਵੇਲੇ ਕੀ ਬੋਲੀ?
ਬੜਾ ਇੰਟਰਸਟਿੰਗ ਸੀਗਾ, ਇਮੋਸ਼ਨਲ ਹੋ ਗਏ ਸੀ ਬਹੁਤ ਜੱਜ ਸਾਹਿਬ, ਕਿਉਂਕਿ ਫਾਂਸੀ ਸਜ਼ਾ ਦੇਣੀ ਸੌਖੀ ਨਹੀਂ, ਬਹੁਤ ਇਮੋਸ਼ਨਲ ਸੀ।
ਜੱਜ ਸਾਹਿਬ ਆਪ ਵੀ ਇਮੋਸ਼ਨਲ ਹੋ ਗਏ ਸੀ? ਅੱਛਾ।
ਫਾਂਸੀ ਦੇਣੀ, ਸਜ਼ਾ ਦੇਣੀ ਸੌਖੀ ਨਹੀਂ ਹੁੰਦੀ, ਇਹ ਇੱਕ ਲਾਸਟ ਰਿਜ਼ੋਰਟ ਹੈ।
ਹੂੰ
ਉਹਨਾਂ ਨੇ ਉਦੋਂ ਜਦੋਂ ਨਿੱਬ ਤੋੜੀ, ਫਾਂਸੀ ਸਜ਼ਾ ਦਿੱਤੀ, ਜੋ 302 ਚ ਉਹਨਾਂ ਨੇ ਕਿਹਾ to be hang till death, ਉਸ ਤੋਂ ਬਾਅਦ ਤੋੜੀ ਨਿੱਬ।
ਹੂੰ ਹੂੰ
ਹੀ ਸੈਡ ਕਿ this is rarest of the rare case ਜਿਹਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਨੂੰ ਹਿਲਾਤਾ, ਔਰ ਸਦੀਆਂ ਬਾਅਦ ਇੱਕ ਇਦਾਂ ਦਾ ਕੇਸ ਹੋਇਆ ਜਿਸ 'ਚ ਬੱਚੇ ਨੂੰ ਜਿੰਦਾ ਦਫਨਾਇਆ ਗਿਆ।
ਹੂੰ ਹੂੰ
ਉਹਨਾਂ ਨੇ ਗਜ਼ਨਵੀ ਦਾ, ਗਜ਼ਨੀ ਦਾ, ਮੁਹੰਮਦ ਗਜ਼ਨੀ ਦਾ ਰੈਫਰੈਂਸ ਦਿੱਤਾ ਕਿ ਪੁਰਾਣਾ ਜਿਹੜਾ ਹੈਗਾ ਆਲਰੇਡੀ ਇਹ ਹੁੰਦਾ ਸੀਗਾ ਔਰ ਜਿਹੜਾ ਖਤਮ ਹੋ ਚੁੱਕੀ ਹੈ ਪ੍ਰਥਾ, ਲੇਕਿਨ ਅੱਜ ਇਹ ਲੜਕੀ ਨੇ, ਲੇਡੀ ਨੇ ਇਹ ਪ੍ਰਥਾ ਨੂੰ ਦੁਬਾਰਾ ਜਾਗਰੂਕ ਕਰਤਾ, ਔਰ ਅੱਜ ਤੋਂ ਬਾਅਦ ਇਹ ਪ੍ਰਥਾ ਦੇ ਅਗਰ ਕੋਈ ਵੀ ਇਦਾਂ ਦਾ ਕੰਮ ਕਰਦੇ, ਸੁਸਾਇਟੀ 'ਚ ਕੋਈ ਕੰਮ ਕਰਦਾ ਹੈ, ਤਾਂ ਉਹਦਾ ਜਿਹੜਾ ਹੈਗਾ ਐਂਡ ਰਿਜ਼ਲਟ ਮੌਤ ਹੀ ਹੈ।
ਅੱਛਾ। ਹੂੰ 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 ਹੂੰ
ਅੱਜ ਇਹਦਾ ਜਿਹੜਾ ਬੜਾ ਕਲੀਅਰ ਐਂਡ ਲਾਊਡ ਮੈਸੇਜ ਸੀਗਾ ਜੱਜ ਸਾਹਿਬ ਵੱਲੋਂ ਕਿ ਜੁਡੀਸ਼ਰੀ ਜਿਹੜੀ ਹੈਗੀ ਹੈ ਹਰ ਮਜ਼ਲੂਮ ਦੇ ਨਾਲ ਖੜੀ ਹੈ, ਹਰ ਗਰੀਬ ਨਾਲ ਖੜੀ ਹੈਗੀ ਹੈ ਔਰ ਇਨਸਾਫ ਦੇਣ ਲਈ ਖੜੀ ਹੈ।
ਹੂੰ।